ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਲੱਕ ਦਰਦ ਤੇ ਆਪਣੇ ਲੱਤਾਂ ਦੇ ਖੂਨ ਦੇ ਸੰਚਾਰ ਨੂੰ ਕਿਵੇਂ ਵਧਾ ਸਕਦੇ ਹਾਂ। ਠੰਡ ਦੇ ਵਿੱਚ ਲੱਕ ਦਰਦ ਤਾਂ ਹੋਣ ਲੱਗ ਹੀ ਜਾਂਦਾ ਹੈ, ਨਾਲ ਨਾਲ ਆਪਣੇ ਲੱਤਾਂ ਦੇ ਵਿੱਚ ਜੋ ਖੂਨ ਦਾ ਸੰਚਾਰ ਉਹ ਘਟ ਜਾਂਦਾ, ਲੱਤਾਂ ਦੇ ਵਿੱਚ ਇਦਾਂ ਲੱਗਦਾ ਜਿਵੇਂ ਕੀੜੀਆਂ ਚੱਲਦੀਆਂ ਹੁੰਦੀਆਂ, ਸੁੰਨਾਪਣ ਲੱਗਦਾ। ਸੋ ਆਪਾਂ ਕਿਹੜੀਆਂ ਕਸਰਤਾਂ ਕਰੀਏ ਅੱਜ ਦੀ ਵੀਡੀਓ ਦੇ ਵਿੱਚ ਉਹੀ ਡਿਸਕਸ ਕਰਾਂਗੇ। ਜ਼ਿਆਦਾਤਰ ਜੋ ਸਾਰਾ ਦਿਨ ਖੜ ਕੇ ਕੰਮ ਕਰਦੇ ਨੇ ਜਾਂ ਬੈਠ ਕੇ ਕੰਮ ਕਰਦੇ ਆ, ਉਹਨਾਂ ਨੂੰ ਇਹ ਸਮੱਸਿਆ ਜ਼ਿਆਦਾ ਆਉਂਦੀ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਆਪਾਂ ਤੁਹਾਡੇ ਲਈ ਕਸਰਤਾਂ ਲੈ ਕੇ ਆਏ ਹਾਂ। ਸਾਰੀਆਂ ਕਸਰਤਾਂ ਧਿਆਨ ਨਾਲ ਕਰਨੀਆਂ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ ਔਰ ਇਸ ਦਾ ਰਿਜ਼ਲਟ ਤੁਹਾਡੇ ਅੱਗੇ ਹੋਵੇਗਾ। ਜ਼ਿਆਦਾਤਰ ਕੀ ਹੁੰਦਾ ਹੈ, ਜਦੋਂ ਆਪਾਂ ਬੈਠ ਕੇ ਕੰਮ ਕਰਦੇ ਹਾਂ ਸਰਦੀਆਂ ਦੇ ਦਿਨਾਂ ਦੇ ਵਿੱਚ ਏਅਰ ਦਾ ਪ੍ਰੈਸ਼ਰ ਹੈ ਜੋ ਘਟ ਜਾਂਦਾ ਹੈ। ਜਦੋਂ ਪ੍ਰੈਸ਼ਰ ਘਟ ਜਾਂਦਾ ਹੈ, ਉਸ ਜਗ੍ਹਾ ਤੇ ਮਸਲ ਸਪੈਜ਼ਮ ਹੋਣਾ ਸ਼ੁਰੂ ਹੋ ਜਾਂਦਾ। ਮਸਲ ਸਪੈਜ਼ਮ ਕੀ ਹੈ? ਬੇਸਿਕਲੀ ਕੰਟਰੈਕਸ਼ਨ ਦੇ ਵਿੱਚ ਹੀ ਮਸਲ ਰਹਿ ਜਾਂਦਾ। ਫੋਰ ਐਗਜ਼ਾਮਪਲ, ਆਪਣਾ ਆਹ ਬਾਈਸੈਪ ਮਸਲ ਹੈ, ਹੁਣ ਇਹ ਰਿਲੈਕਸੇਸ਼ਨ ਦੇ ਵਿੱਚ ਹੈ, ਬਿਲਕੁਲ ਰਿਲੈਕਸ ਪੋਜੀਸ਼ਨ ਦੇ ਵਿੱਚ ਆ। ਜਦੋਂ ਆਪਾਂ ਇਹਨੂੰ ਬਾਂਹ ਨੂੰ ਫੋਲਡ ਕੀਤਾ, ਇਹ ਕੰਟਰੈਕਟ ਹੋ ਗਿਆ। ਸੋ ਇਹ ਇਸੇ ਜਗ੍ਹਾ ਤੇ ਹੀ ਰਹਿ ਜਾਂਦਾ, ਇਸ ਨੂੰ ਮਸਲ ਸਪੈਜ਼ਮ ਕਿਹਾ ਜਾਂਦਾ। ਉਵੇਂ ਆਪਣੇ ਬੈਕ ਵਾਲੇ ਮਸਲ ਕੰਟਰੈਕਸ਼ਨ ਦੀ ਸਟੇਜ 'ਚ ਹੀ ਰਹਿ ਜਾਂਦੇ ਨੇ ਔਰ ਮਸਲ ਸਪੈਜ਼ਮ ਹੋ ਜਾਂਦਾ ਔਰ ਦਰਦ ਹੋ ਜਾਂਦਾ। ਇਸ ਨੂੰ ਠੀਕ ਕਰਨ ਲਈ ਕਿਵੇਂ ਠੀਕ ਕਰ ਸਕਦੇ ਹਾਂ? ਬੜਾ ਆਸਾਨ ਤਰੀਕਾ। ਅਸੀਂ ਸਾਡੀ ਕਲੀਨਿਕ ਤੇ ਕੀ ਕਰਦੇ ਹਾਂ, ਸਾਡਾ ਜੋ ਕਬੀਰ ਪੇਨ ਰਿਲੀਫ ਆਇਲ ਹੈ ਉਸ ਨੂੰ ਅਸੀਂ ਪੇਸ਼ੈਂਟ ਦੇ ਲਾਉਂਦੇ ਹਾਂ, ਉਸ ਦੇ ਬਾਰਾਂ ਤੋਂ ਤੇਰਾਂ ਡ੍ਰੌਪਸ ਪੇਸ਼ੈਂਟ ਦੇ ਲਾ ਕੇ ਫਿਰ ਅਸੀਂ ਸੇਕ ਦਿੰਨੇ ਹਾਂ। ਤੁਸੀਂ ਵੀ ਇਹ ਘਰ ਦੇ ਵਿੱਚ ਕਰ ਸਕਦੇ ਹੋ। ਪਹਿਲਾਂ ਸਾਡਾ ਆਇਲ ਲਾਓ, then ਉਸ ਤੋਂ ਬਾਅਦ ਤੁਸੀਂ ਗਰਮ ਪਾਣੀ ਵਾਲੀ ਬੋਟਲ ਨਾਲ ਸੇਕ ਦਿਓ, ਜੋ ਈਜ਼ੀਲੀ ਮਾਰਕੀਟ ਦੇ ਵਿੱਚ ਮਿਲ ਜਾਂਦੀ ਹੈ। ਕਬੀਰ ਪੇਨ ਰਿਲੀਫ ਤੇਲ ਲੈਣ ਲਈ ਤੁਸੀਂ ਹੇਠ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਨ ਲੱਗੇ ਹਾਂ ਅੱਜ ਦੀਆਂ ਕਸਰਤਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਦੇ ਨਾਮ ਤੇ। ਸਾਡਾ ਫੇਸਬੁੱਕ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਤੇ ਫੋਲੋ ਜ਼ਰੂਰ ਕਰ ਲਓ। ਅਗਰ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਆਓ ਸ਼ੁਰੂ ਕਰੀਏ ਕਸਰਤ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਕਸਰਤ ਕੀ ਹੈ? ਆਪਾਂ ਬੈੱਡ ਤੇ ਲੇਟ ਜਾਣਾ ਹੈ ਸਿੱਧੇ।
ਔਰ ਐਂਕਲ ਟੋ ਪੰਪਸ ਕਰਨੇ। ਇੱਕ, ਦੋ, ਤਿੰਨ, ਚਾਰ, ਪੰਜ, ਪੂਰਾ ਪੈਰ ਅੰਦਰ, ਪੂਰਾ ਪੈਰ ਬਾਹਰ, ਪੂਰਾ ਪੈਰ ਅੰਦਰ, ਪੂਰਾ ਪੈਰ ਬਾਹਰ। ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਪੰਦਰਾਂ ਵਾਰੀ ਲਾਉਣੇ ਆ ਔਰ ਇਸ ਦੇ ਤੁਸੀਂ ਸਿਰਫ ਤਿੰਨ ਸੈੱਟ ਕਰਨੇ ਆ। ਇਹ ਹੋਗੀ ਨੰਬਰ ਇੱਕ ਕਸਰਤ। ਪੂਰੇ ਪੈਰ ਅੰਦਰ ਮੋੜ ਕੇ ਪੂਰੇ ਪੈਰ ਬਾਹਰ, ਇਸ ਨੂੰ ਤੁਸੀਂ ਇੱਕ ਗਿਣਨਾ। ਫਿਰ ਬਾਹਰ ਗਏ, ਫਿਰ ਵਾਪਸ ਆਏ ਦੋ, ਫਿਰ ਬਾਹਰ ਗਏ, ਫਿਰ ਵਾਪਸ ਆਏ ਤਿੰਨ, ਇਸ ਤਰ੍ਹਾਂ, ਠੀਕ ਹੈ। ਇਹ ਹੋਗੀ ਨੰਬਰ ਇੱਕ ਕਸਰਤ। ਦੂਸਰੀ ਕਸਰਤ ਦੇ ਵਿੱਚ ਤੁਸੀਂ ਇੱਕ ਤੌਲੀਏ ਦਾ ਰੋਲ ਬਣਾ ਲੈਣਾ ਜਾਂ ਤੁਸੀਂ ਫੋਮ ਰੋਲਰ ਖਰੀਦ ਸਕਦੇ ਹੋ, ਮਾਰਕੀਟ ਚੋਂ ਮਿਲ ਜਾਏਗਾ ਤੁਹਾਨੂੰ ਈਜ਼ੀਲੀ। ਔਰ ਦੋਨਾਂ ਪਿੰਜਣੀਆਂ ਦੇ ਹੇਠਾਂ ਰੱਖ ਦੇਣੀ ਆ ਤੁਸੀਂ ਇਹ, ਔਰ ਇਸ ਦੇ ਵਿੱਚ ਤੁਸੀਂ ਐਂਕਲ ਟੋ ਪੰਪਸ ਕਰਨੇ ਆ। ਫਿਰ ਆਪਾਂ ankle toe pumps on roll. ਇਹ ਹੋ ਗਈ ਤੁਹਾਡੀ ਕਸਰਤ ਨੰਬਰ ਦੋ। ਇਸ ਨੂੰ ਵੀ ਤੁਸੀਂ ਪੰਦਰਾਂ ਵਾਰੀ ਕਰਕੇ ਫਿਰ ਆਰਾਮ। ਫਿਰ ਲੱਤਾਂ ਚਾਹੇ ਤੁਸੀਂ ਨੀਚੇ ਰੱਖ ਸਕਦੇ ਹੋ, ਕਿਉਂਕਿ ਉੱਪਰ ਤੁਹਾਡੀ ਕਈ ਵਾਰੀ ਪਿੰਜਣੀ ਦੇ ਵਿੱਚ ਦਰਦ ਸ਼ੁਰੂ ਹੋ ਜਾਏਗਾ। ਫਿਰ ਲੱਤਾਂ ਉੱਪਰ ਰੱਖ ਦੇਣੀਆਂ। ਫਿਰ ਆਪਾਂ ਐਂਕਲ ਟੋ ਪੰਪ ਕਰਨੇ, ਪੈਰ ਅੰਦਰ ਪੈਰ ਬਾਹਰ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ, then relax. ਇਹ ਹੋ ਗਈ ਤੁਹਾਡੀ ਕਸਰਤ ਨੰਬਰ ਦੋ। ਹੁਣ ਤੁਹਾਨੂੰ ਕਸਰਤ ਨੰਬਰ ਤਿੰਨ ਕਰਾਉਣ ਲੱਗੇ ਹਾਂ। ਇਸ ਦੇ ਵਿੱਚ ਆਪਾਂ ਐਸ ਐਲ ਆਰ ਕਰਾਂਗੇ। ਪਹਿਲਾਂ ਆਪਾਂ ਇੱਕ ਲੱਤ ਮੋੜ ਲੈਣੀ ਹੈ, ਦੂਸਰੀ ਲੱਤ ਪੈਰ ਅੰਦਰ ਮੋੜ ਕੇ ਪੰਤਾਲੀ ਡਿਗਰੀ ਤੱਕ ਲੱਤ ਉੱਪਰ ਚੱਕ ਦੇਣੀ ਹੈ। ਇਹ ਹੋ ਗਿਆ ਤੁਹਾਡਾ ਕਸਰਤ ਨੰਬਰ ਤਿੰਨ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਪੈਰ ਅੰਦਰ ਮੋੜ ਦੇਣਾ, ਫਿਰ ਉੱਪਰ ਚੱਕ ਦੇਣਾ, ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦਸ ਵਾਰੀ ਇਸ ਸਾਈਡ, ਦਸ ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਕਸਰਤ ਤਿੰਨ। ਹੁਣ ਚੌਥੀ ਕਸਰਤ ਦੀ ਗੱਲ ਕਰਨ ਲੱਗੇ ਹਾਂ। ਇਸ ਦੇ ਵਿੱਚ ਹੀ ਹੈ ਰੋਟੇਸ਼ਨ। ਆਪਾਂ ਇਸ ਨੂੰ ਸਾਈਡ ਤੇ ਰੱਖ ਦਈਏ। ਹੁਣ ਇਹ ਕਸਰਤ ਹੈ ਜਿਹੜੀ, ਧਿਆਨ ਨਾਲ ਦੇਖਣਾ ਤੁਸੀਂ, ਦੋਨੋਂ ਗੋਡੇ ਮੋੜ ਲੈਣੇ ਆ ਔਰ ਗਰਦਨ ਇਸ ਸਾਈਡ, ਗੋਡੇ ਦੂਸਰੀ ਸਾਈਡ। ਇੱਕ, ਫਿਰ ਦੂਸਰੀ ਸਾਈਡ ਦੋ, ਫਿਰ ਦੂਸਰੀ ਸਾਈਡ ਤਿੰਨ, ਫਿਰ ਦੂਸਰੀ ਸਾਈਡ ਚਾਰ, ਫਿਰ ਦੂਸਰੀ ਸਾਈਡ ਪੰਜ, ਫਿਰ ਦੂਸਰੀ ਸਾਈਡ ਛੇ, ਫਿਰ ਦੂਸਰੀ ਸਾਈਡ ਸੱਤ। ਗੋਡੇ ਉਧਰ, ਗਰਦਨ ਇੱਧਰ। ਇੱਦਾਂ ਤੁਸੀਂ ਪਹਿਲਾਂ ਦਸ ਵਾਰੀ ਕਰਕੇ ਆਰਾਮ ਕਰਨਾ ਔਰ then ਉਸ ਤੋਂ ਬਾਅਦ ਫਿਰ ਤੁਸੀਂ ਫਿਰ ਗੋਡੇ ਮੋੜ ਲੈਣੇ ਆ। ਹੁਣ ਤੁਸੀਂ ਗੋਡੇ ਸਾਈਡ ਤੇ ਲੈ ਕੇ ਗਰਦਨ ਉਧਰ, ਹੁਣ ਤੁਸੀਂ ਹੋਲਡ ਕਰਨਾ ਦਸ ਸੈਕਿੰਡ। ਪਹਿਲਾਂ ਆਪਾਂ ਤਾਂ ਕੀਤਾ ਕਿਉਂਕਿ ਥੋੜੀ ਜਿਹੀ ਮੂਵਮੈਂਟ ਹੋ ਜਾਵੇ, ਇਹ ਨਾ ਹੋਵੇ ਵੀ ਜਦੋਂ ਆਪਾਂ ਕਰੀਏ ਇੱਕਦਮ ਮਸਲ ਪੁੱਲ ਹੋ ਜਾਵੇ। ਇੱਥੇ ਆਪਾਂ ਦਸ ਗਿਣਨੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਦੂਸਰੀ ਸਾਈਡ, ਦੋਨੋਂ ਗੋਡੇ ਉਧਰ, ਫਿਰ ਆਪਣੀ ਜੋ ਗਰਦਨ ਇਸ ਸਾਈਡ ਆਏਗੀ, ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦਸ ਵਾਰੀ ਇਸ ਸਾਈਡ ਕਰਨਾ, ਦਸ ਵਾਰੀ ਇਸ ਸਾਈਡ ਕਰਨਾ। ਇਹ ਹੋਗੀ ਤੁਹਾਡੀ ਕਸਰਤ ਨੰਬਰ ਚਾਰ। Then ਉਸ ਤੋਂ ਬਾਅਦ ਜਿਹੜੀ ਕਸਰਤ ਹੈ, ਇਸ ਦੇ ਵਿੱਚ ਆਪਾਂ ਕੀ ਕਰਾਂਗੇ?
ਫਿਰ ਆਪਾਂ ਦੋਨੋਂ ਗੋਡੇ ਮੋੜ ਲੈਣੇ ਔਰ ਫਿਰ ਆਪਾਂ ਲੱਕ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ ਪੈਰ ਪ੍ਰੋਪਰ ਖੋਲ ਦੇਣੇ ਆ, ਬਾਹਲੇ ਵੀ ਨਹੀਂ ਖੋਲ ਦੇਣੇ, ਥੋੜੇ ਜਿਹੇ ਪੈਰ ਖੋਲਣੇ ਆ। ਇੱਥੇ ਆਪਾਂ ਦਸ ਸੈਕਿੰਡ ਹੋਲਡ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੋਨੋਂ ਗੋਡੇ ਮੋੜ ਦੇਣੇ ਆ, ਫਿਰ ਲੱਕ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੋਨੋਂ ਗੋਡੇ ਮੋੜ ਦੇਣੇ ਆ, ਫਿਰ ਲੱਕ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋਗੀ ਤੁਹਾਡੀ ਕਸਰਤ ਨੰਬਰ ਪੰਜ, ਇਸ ਨੂੰ ਕਹਿੰਦੇ ਆ ਬ੍ਰਿਜਿੰਗ। ਹੁਣ ਉਸ ਤੋਂ ਬਾਅਦ ਜਿਹੜੀ ਕਸਰਤ ਹੈ, ਇਸ ਦੇ ਵਿੱਚ ਆਪਾਂ ਕਰਾਂਗੇ ਹਿਪ ਅਬਡਕਸ਼ਨ। ਸਾਈਡ ਲੈ ਕੇ ਪੈ ਜਾਂਗੇ ਆਪਾਂ ਔਰ ਜੋ ਆਪਣੀ ਨੀਚੇ ਵਾਲਾ ਗੋਡਾ ਮੋੜ ਦਾਂਗੇ, ਉੱਪਰ ਵਾਲੀ ਲੱਤ ਬਿਲਕੁਲ ਸਿੱਧੀ ਔਰ ਲੱਕ ਨੂੰ ਉੱਪਰ ਚੱਕ ਕੇ ਆਪਾਂ ਅਪ ਡਾਊਨ ਕਰਾਂਗੇ। ਇੱਕ, then two, then three, then four, five, six, seven, eight, nine, ten, then relax. ਇਸ ਨੂੰ ਵੀ ਤੁਸੀਂ ਦਸ ਦਸ ਦੇ ਦਸ ਸੈੱਟ ਲਾਉਣੇ ਆ ਦੋਨੋਂ ਸਾਈਡ। ਇਹ ਹੋ ਗਈ ਤੁਹਾਡੀ ਹਿਪ ਅਬਡਕਸ਼ਨ। ਜਿਹੜੀ ਇਸ ਤੋਂ ਅਗਲੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਹਾਫ ਕੋਬਰਾ ਕਰਾਂਗੇ ਆਪਾਂ। ਉਸ ਦੇ ਵਿੱਚ ਕੀ ਹੈ, ਆਪਾਂ ਬਿਲਕੁਲ ਇਸ ਪੋਜੀਸ਼ਨ 'ਚ ਆ ਜਾਣਾ, ਦੋਨੋਂ ਕੂਹਣੀਆਂ ਥੱਲੇ ਰਹਿਣਗੀਆਂ ਔਰ ਸਿਰਫ ਬਾਡੀ ਨੂੰ ਆਪਾਂ ਉੱਪਰ ਚੱਕਣਾ। ਜਿਹੜੀ ਆਪਣੀ ਉੱਪਰਲੀ ਬਾਡੀ ਹੈ, ਉਸ ਨੂੰ ਉੱਪਰ ਚੱਕਾਂਗੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਵੀ ਦਸ ਵਾਰੀ ਕਰਨਾ। ਇਸ ਦੇ ਵਿੱਚ ਤੁਸੀਂ ਜਿਹੜੀ ਆਪਣੀ ਬਾਡੀ ਹੈ, ਉਹ ਕੂਹਣੀਆਂ ਉੱਪਰ ਨਹੀਂ ਚੱਕਣੀਆਂ, ਕੂਹਣੀਆਂ ਥੱਲੇ ਹੀ ਰਹਿਣਗੀਆਂ, ਬਸ ਇੱਥੇ ਤੱਕ ਜਾਣਾ। ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋਗੀ ਤੁਹਾਡੀ ਹਾਫ ਕੋਬਰਾ ਐਕਸਰਸਾਈਜ਼। ਇਸ ਤੋਂ ਬਾਅਦ ਜਿਹੜੀ ਕਸਰਤ ਤੁਸੀਂ ਕਰਨੀ ਹੈ, ਉਹ ਤੁਸੀਂ ਕਰਨੀ ਹੈ ਇੱਦਾਂ ਬੈਠ ਜਾਣਾ ਹੈ ਔਰ ਇੱਦਾਂ ਬੈਠ ਕੇ ਦੋਨੋਂ ਲੱਤਾਂ ਨੂੰ ਇੱਦਾਂ ਸ਼ੇਕ ਕਰਨਾ ਹੈ। ਇਸ ਨੂੰ ਤੁਸੀਂ ਦਸ ਗਿਣਨੇ ਨੇ ਜਦੋਂ ਕਰਨ ਲੱਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਆਰਾਮ ਕਰਨਾ ਹੈ। Then ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
ਸੋ ਇਹ ਕਸਰਤ ਕਰਨ ਤੋਂ ਬਾਅਦ ਫਿਰ ਤੁਸੀਂ ਸਿੱਧੇ ਲੇਟ ਜਾਣਾ ਹੈ ਔਰ ਤੁਸੀਂ ਨੀਅਰ ਅਬਾਊਟ ਦਸ ਮਿੰਟ ਆਰਾਮ ਕਰਨਾ ਹੈ। ਜਦੋਂ ਦਸ ਮਿੰਟ ਆਰਾਮ ਕਰ ਲਿਆ, ਫਿਰ ਉਸ ਤੋਂ ਬਾਅਦ ਤੁਸੀਂ ਦੋਨੋਂ ਪੈਰ ਹਿਲਾਉਣੇ ਨੇ, ਐਂਕਲ ਟੋ ਪੰਪ ਕਰਨੇ ਨੇ ਔਰ ਫਿਰ ਸਾਈਡ ਲੈ ਕੇ ਤੁਸੀਂ ਉੱਠ ਜਾਣਾ ਹੈ। ਸੋ ਇਹ ਸਨ ਕਸਰਤਾਂ ਜਿਹੜੀਆਂ ਤੁਸੀਂ ਲੱਕ ਦਰਦ ਅਤੇ ਖੂਨ ਦੇ ਸੰਚਾਰ ਨੂੰ ਵਧਾਉਣ ਦੇ ਵਿੱਚ ਤੁਹਾਡੀਆਂ ਮਦਦ ਕਰਨਗੀਆਂ। ਸਾਰੀਆਂ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋ। ਅਗਰ ਤੁਸੀਂ ਕਿਸੇ ਕਸਰਤ ਰਿਗਾਰਡਿੰਗ ਸਾਤੋਂ ਕੁਝ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਔਰ ਜਾਂ ਸਾਨੂੰ ਇੰਸਟਾਗ੍ਰਾਮ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਤੇ ਵੀ ਸੰਪਰਕ ਕਰ ਸਕਦੇ ਹੋ। ਉਮੀਦ ਕਰਦਾ ਅੱਜ ਦੀ ਵੀਡੀਓ ਔਰ ਕਸਰਤਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।